ਬਾਪਾ ਜੀ ਅੱਜ ਤਾਂ ਕੱਲ ਤੋਂ ਵੀ ਵੱਧ ਤਿਆਰੀ ਆਪਣੀ ਫੁੱਲ ਇਹ ਦੇਖੋ ਜੇ ਪ੍ਰਸ਼ਾਸਨ ਕੋਲ ਪੂਰੀ ਤਿਆਰੀ ਆ ਤਾਂ ਆਪਾਂ ਵੀ ਘੱਟ ਨਹੀਂ ਬਿਲਕੁਲ ਬਾਪਾ ਜੀ ਪੂਰੀ ਤਿਆਰੀ ਆ ਕੱਲ ਇਹਨਾਂ ਨੇ ਗੋਲੀਆਂ ਮਾਰੀਆਂ ਪਿਛਲੀ ਸਾਈਡ ਇਹ ਦੇਖੋ ਠੀਕ ਆ ਆ ਪਾੜੇ ਨੇ ਠੀਕ ਆ ਨਾ ਪਰ ਹੁਣ ਪੱਟੇ ਪੱਟੇ ਪ੍ਰਬੰਧ ਕਰਤ ਲੋਏ ਦੀਆਂ ਪਲੇਟਾਂ ਲਾਤੀਆਂ ਉੱਤੇ ਤੇ ਸਾਰੇ ਮੁੰਡੇ ਤਿਆਰ ਨੇ ਬਸ ਥੋੜੀ ਦੇਰ ਬਾਅਦ ਅਸੀਂ ਜਾਵਾਂਗੇ ਹਾਂ ਬੇਨਤੀ ਕਰਦੇ ਆਂ ਬਾਬਾ ਜੀ ਸਾਰਿਆਂ ਨੂੰ ਥੋੜੀ ਦੇਰ ਦੇ ਬਾਰਡਰ ਤੇ ਆ ਜਾਗੇ ਠੀਕ ਆ ਅੱਜ ਮੋਰਚਾ ਫੱਟਾ ਕਰਨਾ ਸੰਭੂ ਬਾਰਡਰ ਵਾਲਾ ਤੇ ਅੱਜ ਦੀ ਰੋਟੀ ਵਾਇਗਰੂ ਮੇਰ ਕਰੇ ਨਰਜਾਣੇ ਦੇ ਅੰਦਰ ਖਾਵਾਂਗੇ ਤੇ ਬਾਬਾ ਜੀ ਪਹੁੰਚੋ ਸੰਭੂ ਬਾਰਡਰ ਤੇ ਸਾਰੇ ਬੇਨਤੀ ਆਤਮ ਬੋਲੇ ਸੋਨਿਹਾਲ ਬਾਬਾ ਜੀ ਹੌਸਲੇ ਬਲੰਦ ਨੇ ਠੀਕ ਆ ਨਾ ਜੀਨ ਵੀ ਤਿਆਰ ਹੋ ਗਈ ਆਪਣੀ ਜੀ ਜੀ ਠੀਕ ਆ ਥੋੜੀ ਦੇਰ ਤੇ ਇਹਨੂੰ ਵੀ ਬਾਰਡਰ ਤੇ ਲੈ ਕੇ ਆਵਾਂਗੇ ਟਰੈਕਟਰਾਂ ਨਾਲ ਤੇ ਪੂਰੇ ਹੌਤਲੇ ਬਲੰਦ ਨੇ ਬਾਬਾ ਜੀ ਫਤਿਹ ਕਰਨਾ ਅੱਜ ਮੋਰਚਾ ਠੀਕ ਹੈ ਅੱਜ ਦੀ ਡੇਟ ਅੱਜ ਸਾਡਾ ਦੂਜਾ ਦਿਨ ਲੜਾਈ ਦਾ ਤੇ ਅੱਜ ਫਤਿਹ ਕਰਦਾਂਗੇ ਆਪਣੀ ਕਿਸਾਨ ਯੂਨੀਅਨ ਸੀਦ ਭਗਤ ਸਿੰਘ ਦੀ ਜੀਸੀਬੀਆ ਇਹ ਆਪਣਾ ਨੇ ਆਪਣੀ ਪਰਸਨਲਿਟੀ ਸੀਗੀ ਪਰसों ਠੀਕ ਹੈ ਤੇ ਬਾਬਾ ਜੀ ਮੋਰਚਾ ਫਤਿਹ ਕਰਾਂਗੇ ਅੱਜ ਵਾਹਿਗੁਰੂ ਮੇਰ ਕਰੇ ਪੱਕੇ ਜਾਲ ਲਵਾ ਤੇ ਬਾਬਾ ਜੀ ਕੋਈ ਚੱਕਰ ਨਹੀਂ ਲੜਾਈ ਹੈ ਬਾਬਾ ਜੀ ਆਪਣੀ ਸੇਫਟੀ ਵੀ ਜ਼ਰੂਰੀ ਬਾਬਾ ਜੀ ਬਾਕੀ ਬੰਦੋ ਬਾਬਾ ਜੀ ਬੇਨਤੀ ਹੈ ਸਾਰਿਆਂ ਨੂੰ ਨਿਕਲੋ ਬੱਦ ਤੋਂ ਬੱਦ ਨਿਕਲੋ